ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪਹਿਲਾਂ ਕਿਸੇ ਨੇ ਨਹਿਰਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ? ਅਸੀਂ ਪੁਰਾਣੀਆਂ ਨਹਿਰਾਂ ਨੂੰ ਬਹਾਲ ਕੀਤਾ ਹੈ ਤੇ ਨਵੀਂ ਮਾਲਵਾ ਨਹਿਰ ਬਣਾ ਰਹੇ ਹਾਂ। ਅਸੀਂ ਨਹਿਰੀ ਸਿਸਟਮ ਠੀਕ ਕਰਕੇ ਖੇਤਾਂ ਲਈ ਨਹਿਰੀ ਪਾਣੀ ਦੀ ਵਰਤੋਂ ਵੀ ਵਧਾਈ ਹੈ।
ਮਾਈਨਸ ਪੰਜ ਪੁਆਇੰਟ ਜ਼ੀਰੋ ਤਿੰਨ ਪਰਸੈਂਟ ਤੇ ਚੱਲ ਰਿਹਾ ਹਰਿਆਣਾ, ਇੰਨਾ ਵਰਤ ਗਏ। ਸੋਲਾਂ ਤੋਂ ਸਤਾਰਾਂ ਹਜ਼ਾਰ ਕਿਊਸਿਕ ਜ਼ਿਆਦਾ ਵਰਤੀ ਬੈਠੇ ਆ ਆਪਣੇ ਅਲੋਟਡ ਕੋਟੇ ਤੋਂ। ਇੱਕ ਸੌ ਤਿੰਨ ਪਰਸੈਂਟ ਤੇ ਫਿਰਦੇ, ਤਾਂ ਹੀ ਤਾਂ ਇੱਕ ਸੌ ਚਾਰ ਤੇ ਆ ਗਏ। ਸੋ ਇਸ ਕਰਕੇ ਅਸੀਂ ਦਰਿਆਦਿਲੀ ਦਿਖਾ ਰਹੇ ਹਾਂ ਕਿ ਲੈ ਲਓ ਪਾਣੀ, ਚਲੋ ਕੋਈ ਨਹੀਂ, ਭਾਈ ਕਨ੍ਹਈਆ ਜੀ ਦੇ ਵਾਰਸਾਂ, ਪਾਣੀ ਪੀਣ ਨੂੰ ਤਾਂ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ। ਉਹਨਾਂ ਤੋਂ ਅਸੀਂ ਸਿੱਖਿਆ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਸੀ। ਚਲੋ ਹਰਿਆਣਾ ਸਾਡਾ ਦੁਸ਼ਮਣ ਥੋੜੀ ਹੈ, ਸਾਡੇ ਮੁਲਕ ਦੇ ਹੀ ਲੋਕ ਨੇ, ਉਹ ਚ ਲੋਕਾਂ ਦਾ ਕੋਈ ਕਸੂਰ ਨਹੀਂ, ਪਰ ਜਿਹੜੀਆਂ ਰਾਜਨੀਤੀਆਂ ਕਰਦੇ ਨੇ ਇਹ, ਉਹ ਗਲਤ ਨੇ। ਸੋ ਇਸ ਕਰਕੇ ਮੈਂ ਬਹੁਤ ਧੰਨਵਾਦ ਕਰਦਾ ਇੱਕ ਵਾਰੀ ਫੇਰ ਸਾਰੇ ਚੁਣੇ ਹੋਏ ਨੁਮਾਇੰਦਿਆਂ ਦਾ ਕਿ ਇਸ ਸੰਕਟ ਦੇ ਮੌਕੇ 'ਚ, ਕਿਉਂਕਿ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਹੋਈ ਹੈ ਲੋਕਾਂ ਨੇ, being a head of the state ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸੰਕਟ ਦੇ ਮੌਕੇ ਮੂਹਰੇ ਲੱਗੀਏ। ਨੈਲਸਨ ਮੰਡੇਲਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਲੋਕ ਲੀਡਰ ਕਦੋਂ ਮੰਨਦੇ ਨੇ ਕਿਸੇ ਬੰਦੇ ਨੂੰ, ਤਾਂ ਉਹਨਾਂ ਨੇ ਕਿਹਾ ਜੇ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਪਲ ਹੋਵੇ, ਤਾਂ ਆਪ ਪਿੱਛੇ ਹੋ ਜਾਓ, ਲੈਟ the people enjoy, ਲੋਕਾਂ ਨੂੰ ਇੰਜੋਏ ਕਰ ਲੈਣ ਦਿਓ। ਤੇ ਜਦੋਂ ਕੋਈ ਕੌਮ ਤੇ ਸੰਕਟ ਆ ਜੇ, ਆਪ ਮੂਹਰੇ ਲੱਗੋ, ਲੋਕਾਂ ਨੂੰ ਕਹੋ ਆਓ ਪਿੱਛੇ ਆਓ, ਆਪਾਂ ਇਸ ਮੁਸੀਬਤ ਨਾਲ ਲੜਦੇ ਹਾਂ ਤੇ ਆਪਾਂ ਇਸ ਮੁਸੀਬਤ ਤੋਂ ਪਾ ਛੁਟਕਾਰਾ ਪਾਵਾਂਗੇ, ਤਾਂ ਲੋਕ ਤੁਹਾਨੂੰ ਲੀਡਰ ਮੰਨ ਲੈਂਦੇ ਆ। ਇੱਥੇ ਉਲਟਾ ਸੀ ਪਹਿਲਾਂ, ਖੁਸ਼ੀਆਂ ਆਪ ਮਨਾਈ ਗਏ, ਸੰਕਟ ਵੇਲੇ ਲੋਕਾਂ ਨੂੰ ਮੂਹਰੇ ਕਰਨੇ, ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋ ਜਾਓ ਜੀ ਲੋਕੋ। ਲੈ ਫਿਰ ਕਿੱਧਰ ਗਏ ਫਿਰ ਹੁਣ? ਸੋ ਇਸ ਕਰਕੇ ਪਬਲਿਕ ਆ ਯਾਦ ਰੱਖਦੀ ਹੈ। ਤੁਸੀਂ ਪਬਲਿਕ ਦੀ ਮੈਮਰੀ ਨੂੰ ਨਾ ਓਵਰਰੂਲਡ ਕਰੀ ਜਾਂਦੇ ਹੋ ਕਿ ਪਬਲਿਕ ਭੁੱਲ ਜਾਂਦੀ ਹੈ ਜੀ, ਦੋ ਕੁ ਮਹੀਨਿਆਂ ਦੀਆਂ ਵੋਟਾਂ ਹੁੰਦੀਆਂ ਨੇ, ਦੋ ਕੁ ਮਹੀਨੇ ਜਿਹੜੇ ਕੰਮ ਕਰਦੇ ਉਹੀ ਯਾਦ ਰਹਿੰਦੇ, ਸਾਰਾ ਯਾਦ ਰਹਿੰਦਾ ਲੋਕਾਂ ਦੇ। ਸੱਥਾਂ 'ਚ ਗੱਲਾਂ ਹੁੰਦੀਆਂ ਜਿਹੜੀਆਂ ਰਿਕਾਰਡ ਤੇ ਜਾਂਦੀਆਂ ਨੇ, ਉਹ ਜਿਵੇਂ ਆਪਣਾ ਸਾਰਾ ਕੁਝ ਰਿਕਾਰਡ ਤੇ ਜਾਂਦਾ, ਜਿਹੜੀ ਸੱਥ 'ਚ ਗੱਲ ਹੋ ਗਈ ਉਹ ਰਿਕਾਰਡ ਤੇ ਚਲੀ ਗਈ ਸਮਝ ਲਓ। ਸੋ ਸੱਥਾਂ ਦੇ ਵਿੱਚ ਗੱਲਾਂ ਇਹੀ ਨੇ ਕਿ ਭਾਈ ਪੰਜਾਬ ਵਾਸਤੇ ਕੋਈ ਖੜੇ, ਪੰਜਾਬ ਦੇ ਪਾਣੀਆਂ ਵਾਸਤੇ ਕੋਈ ਖੜੇ, ਕਿਉਂਕਿ ਪਾਣੀਆਂ ਤੋਂ ਲੋਕ ਪੀਣ ਵਾਲੇ ਤੋਂ ਵੀ, ਸਿੰਚਾਈ ਵਾਲੇ ਤੋਂ ਵੀ ਵਾਂਝੇ ਹੀ ਰਹੇ ਨੇ। ਸੋ ਮੈਨੂੰ ਤਾਂ ਜਦੋਂ ਹੈਰਾਨੀ ਹੋਈ ਜਦੋਂ ਮੋਗੇ ਦੇ ਬੰਦੇ ਆਏ, ਕਹਿੰਦੇ ਜੀ ਟੇਲਾਂ ਤੇ ਪਾਣੀ ਪਹੁੰਚਾਓ। ਮੈਂ ਕਿੱਥੇ? ਕਹਿੰਦੇ ਮੋਗਾ। ਮੈਂ ਕਿਹਾ ਮੋਗਾ ਟੇਲ ਤੇ ਆ ਗਿਆ, ਮੋਗਾ ਤਾਂ ਵਿਚਾਲੇ ਪੈਂਦਾ, ਮੋਗੇ ਨੂੰ ਵੀ ਟੇਲ ਕਹਿਣ ਲੱਗ ਗਏ। ਟੇਲ ਛੱਡੋ, ਹੈੱਡ ਤੇ ਪਾਣੀ ਨਹੀਂ। ਹਰਜੋਤ ਨੇ ਦੱਸਿਆ ਅਨੰਦਪੁਰ ਸਾਹਿਬ, ਨੰਗਲ, ਇੱਥੋਂ ਤਾਂ ਨਿਕਲਦੀਆਂ ਨਹਿਰਾਂ ਸਾਰੀਆਂ, ਇੱਥੇ ਪਾਣੀ ਨਹੀਂ ਹੈਗਾ, ਹੈੱਡ ਹੈ ਤਾਂ ਇੱਥੇ ਪਾਣੀ। ਹੁਣ ਹੁਣ ਦਸ ਹਜ਼ਾਰ ਕਿੱਲੇ ਨੂੰ ਹੁਣ ਲਾਇਆ ਪਾਣੀ। ਸੋ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਨਹਿਰਾਂ ਵੱਲ, ਅੰਗਰੇਜ਼ਾਂ ਵੇਲੇ ਦੀਆਂ ਨਹਿਰਾਂ ਨੇ ਸਾਰੀਆਂ, ਉਹੀ ਬਣਾ ਕੇ ਗਏ ਨੇ, ਆਪਾਂ ਨਵੀਂ ਤਾਂ ਕੋਈ ਬਣਾਈ ਨਹੀਂ। ਹੁਣ ਮਾਲਵਾ ਨਹਿਰ ਅਸੀਂ ਅਨਾਉਂਸ ਕੀਤੀ ਹੈ, ਪੰਜ ਹਜ਼ਾਰ ਕਿਊਸੇਕ ਉਹ 'ਚ ਪਾਣੀ ਜਾਊਗਾ ਤੇ ਉਹ ਜਿਹੜੀ ਉਹ ਗਿੱਦੜਾ ਗਿੱਦੜਬਾਹੇ ਵਾਲੇ ਪਾਸੇ ਹੋ ਜੂਗੀ, ਪਰਲੇ ਪਾਸੇ ਵੀ ਆਪਣੀ ਹੈ, ਵਿਚਾਲੇ ਜਿਹੜੀ ਉਹ ਉਹ ਗੰਗ ਨਾਲ ਜਾਂਦੀ ਹੈ ਰਾਜਸਥਾਨ ਵਾਲੀ। ਸੋ ਪਰਲੇ ਪਾਸੇ ਪਾਣੀ ਚੱਕ ਕੇ ਉੱਪਰ ਦੀ ਇੱਧਰ ਲਿਆਉਣਾ ਪੈਂਦਾ। ਸੋ ਪਰਲੇ ਪਾਸੇ ਵੀ ਫਾਜ਼ਿਲਕਾ ਵਾਲੇ ਪਾਸੇ ਲਈ ਪਾਣੀ ਬਚੂਗਾ ਉਧਰ ਉਹਨਾਂ ਵਾਸਤੇ ਜਾਊਗਾ ਤੇ ਇੱਧਰਲੇ ਪਾਸੇ ਵਾਸਤੇ ਵੀ ਅਸੀਂ ਜਿਹੜਾ ਹਰੀਕੇ ਪੱਤਣ ਤੋਂ ਫੈਸਲਾ ਨਾ ਤਾਂ ਕੋਈ ਇਹ ਹੈ ਵੀ ਅਸੀਂ ਇਹ ਮੁੱਦਾ ਤਾਂ ਚੱਕ ਲਿਆ ਵੀ ਅਸੀਂ ਕੋਈ ਵੋਟਾਂ ਨੇ, ਕੋਈ ਵੋਟਾਂ ਨਹੀਂ ਹੈਗੀਆਂ। ਇਹ ਸਾਡੇ ਤੇ ਸਾਡੇ ਤੇ ਮੜ੍ਹਿਆ ਗਿਆ ਇਹ ਮੁੱਦਾ, ਸਾਡੇ ਤੇ ਸੰਕਟ ਮੜ੍ਹਿਆ ਗਿਆ ਇਹ। ਅਸੀਂ ਤਾਂ ਕੋਈ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੀ, ਬੜਾ ਵਧੀਆ ਚੱਲੀ ਜਾਂਦਾ ਸੀ, ਹਰਿਆਣਾ ਨਾਲ ਕਾਹਦੀ ਲੜਾਈ ਸਾਡੀ, ਕੋਈ ਕੋਈ ਚੱਕਰ ਨਹੀਂ ਸੀ। ਸੋ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਅੱਜ ਪੰਜਾਬ ਜਿਹੜਾ ਉਹ ਪੁਕਾਰ ਰਿਹਾ ਕਿ ਮੇਰੇ ਧੀਆਂ ਪੁੱਤ ਜਿਹੜੇ ਮੇਰੇ ਨਾਲ ਖੜੇ ਹੋ ਜਾਣ। ਪਹਿਲਾਂ ਮੈਂ ਬਥੇਰੇ ਸੰਗਲਾਂ 'ਚ ਨੂੜਿਆ ਪਿਆ, ਮੈਨੂੰ ਥੋੜ੍ਹਾ ਜਿਹਾ ਆਜ਼ਾਦੀ ਦਵਾਓ, ਮੇਰਾ ਪਾਣੀ ਤਾਂ ਬਚਾ ਲਓ, ਮੇਰੀ ਧਰਤੀ ਬਚਾ ਲਓ। ਮੋਰ ਧਰਤੀ ਤੇ ਪਾਣੀ ਬਚ ਗਏ ਕਿ ਅੱਜ ਪੰਜਾਬ ਜਿਹੜਾ ਉਹ ਪੁਕਾਰ ਰਿਹਾ ਕਿ ਮੇਰੇ ਧੀਆਂ ਪੁੱਤ ਜਿਹੜੇ ਮੇਰੇ ਨਾਲ ਖੜੇ ਹੋ ਜਾਣ। ਪਹਿਲਾਂ ਮੈਂ ਬਥੇਰੇ ਸੰਗਲਾਂ 'ਚ ਨੂੜਿਆ ਪਿਆ, ਮੈਨੂੰ ਥੋੜ੍ਹਾ ਜਿਹਾ ਆਜ਼ਾਦੀ ਦਵਾਓ, ਮੇਰਾ ਪਾਣੀ ਤਾਂ ਬਚਾ ਲਓ, ਮੇਰੀ ਧਰਤੀ ਬਚਾ ਲਓ। ਮੋਰ ਧਰਤੀ ਤੇ ਪਾਣੀ ਬਚ ਗਏ ਤਾਂ ਫਿਰ ਹਵਾ, ਧਰਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਕਿਹਾ। ਸੋ ਜੇ ਕਿਤੇ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨੂੰ ਹੀ ਕਿਤੇ ਥੋੜ੍ਹਾ ਬਹੁਤ ਸਫਲ ਕਰ ਦਈਏ ਤਾਂ ਆਪਣਾ ਜੀਣਾ ਵੀ ਸਫਲ ਹੋ ਜਾਊਗਾ ਔਰ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਸ਼ਾਬਾਸ਼ੀ ਦੇਣਗੀਆਂ ਵੀ ਹਾਂ ਕੋਈ ਆਏ ਸੀ ਜਿਹੜੇ ਯਾਰ ਖੜ ਗਏ ਸਾਡੇ ਵਾਸਤੇ, ਚੱਲ ਘੁੱਟ ਪਾਣੀ ਦਾ ਜਿਹੜਾ ਬਚ ਗਿਆ ਸਾਡਾ। ਪਰ ਮੈਂ ਇੰਨਾ ਤੁਹਾਨੂੰ ਵੀ ਸਪੀਕਰ ਸਾਹਿਬ ਯਕੀਨ ਦਿਵਾਉਣਾ, ਮੇਰੇ ਸਾਰੇ ਜਿਹੜੀ ਫੌਜ ਦੇ ਸਿਪਾਹੀ ਨੇ ਉਹਨਾਂ ਨੂੰ ਵੀ ਔਰ ਸਾਰੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇਤਾ ਜੀ ਨੇ, ਸਾਰੇ ਲੀਡਰ ਸਾਹਿਬਾਨ, ਕਿ ਬਿਲਕੁਲ ਸਟੈਂਡ ਤੇ ਰਹੂੰਗਾ, ਉਸੇ ਸਟੈਂਡ ਤੇ ਰਹੂੰਗਾ। ਕੋਈ ਕਿਸੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਅੰਡਰ ਦਾ ਟੇਬਲ ਗੱਲ ਨਹੀਂ ਹੋਣੀ, ਕੋਈ ਬੰਦ ਕਮਰੇ 'ਚ ਮੀਟਿੰਗ ਨਹੀਂ ਹੋਣੀ। ਜੋ ਗੱਲ ਹੋਊਗੀ ਪਬਲਿਕ ਦੇ ਸਾਹਮਣੇ ਹੋਊਗੀ ਔਰ ਲੋਕਾਂ ਦੇ ਸਾਹਮਣੇ ਕਰਾਂਗੇ ਔਰ ਪੰਜਾਬ ਦਾ ਪਾਣੀ ਦੀ ਇੱਕ ਵੀ ਬੂੰਦ ਨਹੀਂ ਜਾਣ ਦੇਵਾਂਗੇ। ਜਿੱਥੇ ਤੱਕ ਲੜਾਈ ਲੜਨੀ ਪੈਗੀ, ਸੁਪਰੀਮ ਕੋਰਟਾਂ ਤੱਕ ਲੜਾਈ ਲੜਨੀ ਪੈਗੀ, ਲੜ ਲਾਂਗੇ, ਪਰ।